ਅੱਜ ਦੀ ਵੀਡੀਓ ਹੈ, ਇਹ ਬਹੁਤ ਜ਼ਰੂਰੀ ਵੀਡੀਓ ਆ, ਕਿਉਂਕਿ ਆਪਾਂ ਗੱਲ ਕਰਨ ਜਾ ਰਹੇ ਹਾਂ badhni kalan ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਜਿਹੜਾ ਇੱਧਰਲੇ ਹੱਥ ਆਪਣਾ ਜਦੋਂ ਐਂਟਰ ਹੁੰਦੇ ਆ ਮੇਨ ਗੇਟ ਤੋਂ ਸੱਜੇ ਹੱਥ ਅੱਗੇ ਜਾ ਕੇ ਬੱਚਿਆਂ ਦਾ ਵਾਰਡ ਜਿਹੜਾ ਹੈਗਾ, ਜਿੱਥੇ ਬੱਚਿਆਂ ਨੂੰ ਟੀਕੇ ਲਾਏ ਜਾਂਦੇ ਆ ਜਾਂ ਛੋਟੇ ਬੱਚਿਆਂ ਨੂੰ ਬੂੰਦਾਂ ਪਿਆਈਆਂ ਜਾਂਦੀਆਂ। ਸੋ ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਦੋ ਦੋ ਮਹੀਨਿਆਂ ਦੇ, ਚਾਰ ਚਾਰ ਮਹੀਨਿਆਂ ਦੇ ਤੇ ਸਾਲ ਦੇ, ਚਾਰ ਸਾਲ ਦੇ, ਪੰਜ ਸਾਲ ਦੇ ਜਿਹੜੇ ਛੋਟੇ ਬੱਚਿਆਂ ਦੇ ਬਾਬਤ ਜਿਹੜਾ ਉੱਥੇ ਲੈ ਕੇ ਜਾਂਦੇ ਆ। ਸੋ ਉੱਥੇ ਜਿੰਨੇ ਵੀ ਜਿਹੜੀਆਂ ਲੇਡੀਜ਼ ਲੈ ਕੇ ਉਹਨਾਂ ਨੂੰ ਜਾਂਦੀਆਂ ਤੇ ਉਹ ਇੱਕ ਗੱਲੋਂ ਬਹੁਤ ਪਰੇਸ਼ਾਨ ਨੇ। ਮੈਂ ਇੱਥੇ ਕਈ ਵਾਰੀ ਆਪਣੀ ਬੱਚੀ ਆ ਜਿਹੜੀ ਚਾਰ ਕੁ ਸਾਲ ਦੀ ਹੁਣ ਹੋ ਗਈ ਆ, ਉਹਨੂੰ ਦਵਾਈ ਦਵਾਉਣ ਆਏ ਸੀ ਅੱਜ ਤੇ ਬੂੰਦਾਂ ਪਿਆਉਣੀਆਂ ਸੀ। ਔਰ ਚੱਕਰ ਕੀ, ਅੱਗੇ ਵੀ ਕਈ ਵਾਰੀ ਆਏ ਆ ਤੇ ਮੈਨੂੰ ਲੱਗਦਾ ਵੀ ਤੇਈ ਅਗਸਤ ਤੋਂ ਜਿਹੜੀ ਇਹ ਪ੍ਰੋਬਲਮ ਹੋਈ ਆ, ਕਿਉਂਕਿ ਇੱਥੇ ਇੱਥੇ ਬੱਚਿਆਂ ਨੂੰ ਬੂੰਦਾਂ ਪਿਆਈਆਂ ਜਾਂਦੀਆਂ ਜਾਂ ਬੱਚਿਆਂ ਨੂੰ ਚੈੱਕ ਕੀਤਾ ਜਾਂਦਾ ਵਾ। ਜਦੋਂ ਆਪਾਂ ਹਸਪਤਾਲ 'ਚ ਵੜਦੇ ਹਾਂ ਤੇ ਸੱਜੇ ਹੱਥ ਪਿੱਛੇ ਜਾ ਕੇ ਇਹ ਇਮਾਰਤ ਬਣੀ ਹੋਈ ਆ ਤੇ ਉਹਦੀ ਜਿਹੜੀ ਸਾਰੀ ਛੱਤ ਆ ਉਹ ਤੇਈ ਅਗਸਤ ਨੂੰ ਡਿੱਗ ਪਈ ਸੀਗੀ। ਉਹਦਾ ਕਾਰਨ ਕੁਦਰਤੀ ਆ, ਕੋਈ ਇਹ ਤਾਂ ਹੈ ਨਹੀਂ ਵੀ ਕਿਸੇ ਨੇ ਵੀ ਪੰਚਾਇਤ ਨੇ ਜਾਂ ਕਿਸੇ ਨੇ ਆਪਣਾ ਹਸਪਤਾਲ ਵਾਲਿਆਂ ਨੇ ਕਿਸੇ ਨੇ ਵੀ ਜਾਣ ਕੇ ਸੁੱਟੀ ਆ, ਕਿਉਂਕਿ ਉਹ ਤੋਂ ਕਾਫੀ ਨੁਕਸਾਨ ਹੋਇਆ ਸਾਰੇ ਪੰਜਾਬ ਦੇ। ਆਪਾਂ ਨੂੰ ਪਤਾ ਹੜ੍ਹ ਵੀ ਆਏ ਤੇ ਮੀਂਹ ਬਹੁਤ ਆਏ, ਕਈ ਜਿਹੜੀਆਂ ਗਰੀਬਾਂ ਦੀਆਂ ਛੱਤਾਂ ਵੀ ਡਿੱਗ ਪਈਆਂ ਤੇ ਉਸ ਦੇ ਵਿੱਚ ਜ਼ਿਆਦਾਤਰ ਉਦੋਂ ਆਪਣੇ ਜਿਹੜਾ ਧਿਆਨ ਸੀਗਾ ਲੋਕਾਂ ਦਾ ਉੱਧਰ ਸੀਗਾ, ਉਹਨਾਂ ਇਲਾਕਿਆਂ 'ਚ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਵਾ ਹੜ੍ਹ ਦੇ ਕਾਰਨ, ਸਾਰੇ ਉੱਧਰ ਸੀਗੇ। ਉਹ ਗੱਲ ਇਹ ਆ ਵੀ ਅੱਜ ਜਦੋਂ ਮੈਂ ਬੱਚੀ ਨੂੰ ਇੱਥੇ ਲੈ ਕੇ ਆਇਆ ਤੇ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਦੇਖਿਆ ਤੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਕਿਉਂਕਿ ਪਿੱਛੇ ਤੁਹਾਨੂੰ ਪਤਾ ਠੰਡ ਵੀ ਬਹੁਤ ਸੀ ਤੇ ਉਹਨਾਂ ਨੂੰ ਬਾਹਰ ਹੀ ਬਹਿਣਾ ਪੈਂਦਾ, ਕਿਉਂਕਿ ਜਿਹੜੀ ਇਸ ਇਮਾਰਤ ਦੀ ਆ ਛੱਤ ਡਿੱਗ ਪਈ ਮੀਂਹ ਦੇ ਨਾਲ ਤੇ ਉਹਦੇ ਕਾਰਨ ਸਾਰੇ ਸਟਾਫ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਆ ਜਿਹੜਾ ਇੱਥੇ ਕੰਮ ਕਰਦਾ। ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰੀਦੀ ਹੈ, ਜ਼ਿਕਰ ਤਾਂ ਕਰਦੇ ਆ, ਪਰ ਕੋਈ ਵੀ ਕਹਿਣ ਤੋਂ ਕਤਰਾਉਂਦਾ, ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਆਪਦੀ ਨੌਕਰੀ ਦਾ ਡਰ ਹੁੰਦਾ, ਖੈਰ ਕੋਈ ਇੱਦਾਂ ਦੀ ਗੱਲ ਹੋਊਗੀ। ਤੇ ਅੱਜ ਵੀ ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਤੇ ਉਹਨਾਂ ਨੇ ਜਿਹੜਾ ਕੈਮਰੇ ਮੂਹਰੇ ਗੱਲ ਕਰਨ ਤੋਂ ਮਨਾ ਕਰਤਾ ਤੇ ਪਰ ਉਹ ਸਾਰੇ ਮਹਿਸੂਸ ਕਰਦੇ ਆ ਇਸ ਗੱਲ ਨੂੰ। ਸਟਾਫ ਨੂੰ ਵੀ ਬਹੁਤ ਔਖਾ ਜਿਹੜਾ ਠੰਡ ਦੇ ਵਿੱਚ ਇੱਦਾਂ ਬਹਿਣਾ ਤੇ ਉੱਥੇ ਛੋਟੇ ਛੋਟੇ ਬੱਚਿਆਂ ਨੂੰ, ਦੋ ਦੋ ਮਹੀਨੇ ਦੀਆਂ ਬੱਚੇ ਬੱਚੀਆਂ, ਚਾਰ ਚਾਰ ਮਹੀਨੇ, ਸਾਲ ਸਾਲ ਦੇ ਛੋਟੇ ਜਿਹੜੇ ਆ, ਉਹਨਾਂ ਨੂੰ ਬੀਬੀਆਂ ਨੂੰ ਵੀ ਜਾ ਕੇ ਜਿਹੜਾ ਭੈਣਾਂ ਨੂੰ, ਮਾਈਆਂ ਨੂੰ ਉੱਥੇ ਬਹਿਣਾ ਪੈਂਦਾ ਉੱਥੇ ਠੰਡ ਦੇ ਵਿੱਚ। ਤੇ ਚਲੋ ਹੁਣ ਠੰਡ ਵੀ ਜਾ ਵੜੀ ਆ ਤੇ ਟਾਈਮ ਵੀ ਕਾਫੀ ਹੋ ਗਿਆ, ਕਿਉਂਕਿ ਤੇਈ ਅਗਸਤ ਦੀ ਜਿਹੜੀ ਇਹ ਦੱਸਦੇ ਛੱਤ ਡਿੱਗੀ ਹੋਈ ਆ ਤੇ ਅੱਗੇ ਗਰਮੀਆਂ ਆ ਜਾਣੀਆਂ, ਤੇ ਗਰਮੀਆਂ ਦੇ ਵਿੱਚ ਵੀ ਇਹਨਾਂ ਦਾ ਨਾ ਇਲਾਜ ਹੋਇਆ ਇਸ ਚੀਜ਼ ਦਾ ਤੇ ਫਿਰ ਉਸੇ ਤਰ੍ਹਾਂ ਹੀ ਜਿਹੜਾ ਸਟਾਫ ਨੂੰ ਗਰਮੀ ਦੇ ਵਿੱਚ ਧੁੱਪੇ ਬਹਿਣਾ ਪਊਗਾ।
ਤੇ ਉਸੇ ਤਰ੍ਹਾਂ ਹੀ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਆ ਉੱਥੇ ਧੁੱਪੇ ਬੈਠਣਾ ਪਊਗਾ। ਸੋ ਇਹ ਜਿਹੜੀ ਪ੍ਰੋਬਲਮ ਉੱਥੋਂ ਦੀ, ਤੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਤਾਂ ਪਤਾ ਲੱਗਾ ਵੀ ਜਿਹੜੇ ਉਧਰਲੇ ਪਾਸੇ ਹਸਪਤਾਲ ਆ, ਉੱਥੇ ਵੀ ਕੋਈ ਉਹਨਾਂ ਨੂੰ ਜਿਹੜਾ ਹੈਗਾ ਵਾ ਬੈਠਣ ਵਾਸਤੇ ਜਗ੍ਹਾ ਨਹੀਂ ਹੈਗੀ, ਕਿਉਂਕਿ ਹਸਪਤਾਲ ਦੇ ਜਿੰਨੇ ਉੱਧਰ ਕਮਰੇ ਬਣੇ ਹੋਏ ਆ ਜਾਂ ਜੋ ਵੀ ਸਟਾਫ ਆ, ਉਹ ਸਾਰਿਆਂ ਦੇ ਪੂਰੇ ਪੂਰੇ ਹੀ ਆ। ਜਿੱਥੇ ਡਾਕਟਰ ਸਾਹਿਬ ਬਹਿੰਦੇ ਆ, ਕੋਈ ਜਿਹੜੇ ਡੈਂਟਿਸਟ ਡਾਕਟਰ ਸਾਹਿਬ ਬਹਿੰਦੇ ਆ, ਜਾਂ ਆਪਣਾ ਮੈਡੀਕਲ ਜਿੱਥੋਂ ਦਵਾਈਆਂ ਮਿਲਦੀਆਂ, ਸੋ ਲੈਬੋਰਟਰੀ ਹੋ ਗਈ, ਸਾਰਿਆਂ ਕੋਲ ਜਿਹੜੇ ਆਪਣੇ ਪੂਰੇ ਪੂਰੇ ਰੂਮ ਆ। ਸੋ ਉਸ ਦੇ ਕਾਰਨ ਸਾਰਾ ਜਿਹੜਾ ਸਟਾਫ ਆ ਇਹ ਪਰੇਸ਼ਾਨ। ਸੋ ਬੱਚਿਆਂ ਦੀ ਬਹੁਤ ਵੱਡੀ ਆ ਜਿਹੜੀ ਇਹ ਪ੍ਰੋਬਲਮ ਆ ਉਹਨਾਂ ਨੂੰ ਆਉਂਦੀ ਆ। ਸੋ ਨਗਰ ਅੱਗੇ, ਪੰਚਾਇਤ ਅੱਗੇ ਤੇ ਇਹੀ ਬੇਨਤੀ ਆ ਵੀ ਆਪਾਂ ਜਿਹੜਾ ਇਹਨਾਂ ਦੇ ਕਮਰਿਆਂ ਦੀ ਜਿਹੜੀ ਉਹ ਦਿੱਕਤ ਦੂਰ ਕਰੀਏ, ਕਿਉਂਕਿ ਜਿਹੜਾ ਕਮਰਾ ਵਾ ਉਹ ਡਿੱਗਣ ਦੇ ਕਾਰਨ ਜਿਹੜੇ ਦੂਸਰੇ ਕਮਰੇ ਆ ਉਹਦੇ ਵਿੱਚ ਵੀ ਜਿਹੜੀਆਂ ਛੱਤਾਂ ਉਹਨਾਂ ਦੇ ਸਾਰੀ ਉਹ ਇਮਾਰਤਾਂ ਤਰੇੜਾਂ ਆਈਆਂ ਹੋਈਆਂ। ਸੋ ਕੋਈ ਅੰਦਰ ਵੀ ਨਹੀਂ ਬਹਿੰਦਾ, ਅੰਦਰ ਜਾਣ ਤੋਂ ਸਭ ਕਤਰਾਉਂਦੇ ਆ ਵੀ ਹੋਰ ਨਾ ਇਹ ਵੀ ਉੱਪਰ ਡਿੱਗ ਪਏ ਜਾਂ ਕਿਸੇ ਦਾ ਨੁਕਸਾਨ ਹੋ ਜੇ। ਸੋ ਜਾਨ ਮਾਲ ਦਾ ਜਿਹੜਾ ਨੁਕਸਾਨ ਦਾ ਉਹ ਵੀ ਜਿਹੜਾ ਖਤਰਾ ਵਾ, ਕਿਉਂਕਿ ਫਿਰ ਵੀ ਜਿਹੜਾ ਰਾਤ ਨੂੰ ਉਹਨਾਂ ਨੇ ਆਪਦਾ ਜਾਣਾ ਹੁੰਦਾ ਸਮਾਨ ਸਾਂਭ ਕੇ, ਉਸੇ ਛੱਤ ਥੱਲੇ ਜਿਹੜਾ ਸਮਾਨ ਸਾਂਭ ਕੇ ਉਹਨਾਂ ਨੂੰ ਜਾਣਾ ਪੈਂਦਾ। ਸੋ ਕਿਸੇ ਵਕਤ ਵੀ ਜਿਹੜੀ ਉਹ ਛੱਤ ਕੁਛ ਬਚੀ ਆ ਉਹ ਡਿੱਗ ਸਕਦੀ ਆ। ਸੋ ਸਰਕਾਰ ਨੂੰ, ਪਿੰਡ ਪੰਚਾਇਤ ਨੂੰ, ਨਗਰ ਨੂੰ ਇਹੀ ਬੇਨਤੀ ਆ ਵੀ ਆਪਾਂ ਜੇ ਕੋਈ ਹੋ ਸਕਦਾ ਉਸ ਦਾ ਉਪਾਅ ਕਰੇ, ਕਿਉਂਕਿ ਬਹੁਤ ਭੈਣਾਂ ਨੇ ਮੇਰੇ ਕੋਲੇ ਅੱਗੇ ਵੀ ਗੱਲਬਾਤ ਕੀਤੀ ਹੈ ਜਦੋਂ ਗਏ ਆ ਕਿ ਬਾਈ ਤੁਸੀਂ ਇਹਦੀ ਬਾਬਤ ਵੀਡੀਓ ਪਾ ਦਿਓ। ਸੋ ਕਿਉਂਕਿ ਆਪਣਾ ਕਿਸੇ ਪਾਰਟੀ ਬਾਜੀ ਨਹੀਂ ਕੋਈ ਹੈਗੀ ਗੀ, ਕੋਈ ਕਿਸੇ ਵੀ ਜਿਹੜਾ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦੇ, ਨਾ ਆਪਾਂ ਸਿਆਸਤ ਦੇ ਵਿੱਚ ਇੰਟਰਸਟ ਰੱਖਦੇ ਹਾਂ, ਕਿਉਂਕਿ ਜਿੰਨੇ ਆਪਣੇ ਪਿੰਡ ਦੇ ਮੈਂਬਰ, ਪੰਚਾਇਤ ਪ੍ਰਧਾਨ, ਮੈਂ ਅੱਗੇ ਵੀ ਕਹਿਣਾ ਹੁੰਦਾ, ਉਹ ਪਾਰਟੀਆਂ ਨਾਲ ਬਾਅਦ 'ਚ ਆ, ਆਪਣੇ ਪਿੰਡ ਦੇ ਪਹਿਲਾਂ। ਸੋ ਸਾਰਿਆਂ ਨੂੰ ਇਸ ਚੀਜ਼ ਬਾਰੇ ਜਿਹੜਾ ਗੰਭੀਰ ਆ ਮੁੱਦਾ ਸੋਚਣਾ ਚਾਹੀਦਾ, ਗੌਰ ਕਰਨੀ ਚਾਹੀਦੀ ਆ। ਸੋ ਮੌਕੇ ਦੀ ਸਰਕਾਰ ਆ ਕੋਈ ਵੀ ਹੁੰਦੀ ਆ, ਉਹ ਸਰਕਾਰ ਵੀ ਆਪਦੀ ਹੁੰਦੀ ਆ। ਸੋ ਅਸੀਂ ਕੋਈ ਉਹਨਾਂ ਤੇ ਵੀ ਇਹ ਚੀਜ਼ ਦਾ ਪ੍ਰੈਸ਼ਰ ਨਹੀਂ ਪਾਉਂਦੇ ਵੀ ਜਾਂ ਉਹਨਾਂ ਨੇ ਕਿਉਂ ਇਸ ਚੀਜ਼ ਤੇ ਗੌਰ ਨਹੀਂ ਕੀਤੀ। ਚਲੋ ਕਈ ਵਾਰੀ ਇਹ ਗੱਲਾਂ ਨਹੀਂ ਗੌਰ 'ਚ ਆਉਂਦੀਆਂ ਹੁੰਦੀਆਂ ਧਿਆਨ 'ਚ। ਸੋ ਤੇਈ ਅਗਸਤ ਦਾ ਇਹ ਆਪਣਾ ਨੁਕਸਾਨ ਹੋਇਆ ਵਾ। ਸੋ ਸਰਕਾਰ ਨੂੰ ਵੀ, bhagwant mann ਸਾਹਿਬ ਨੂੰ, ਸੀ ਐਮ ਨੂੰ, ਉਹਨਾਂ ਨੂੰ ਵੀ ਬੇਨਤੀ ਆ, ਸੋ ਪਿੰਡ ਨਗਰ ਨੂੰ ਵੀ ਬੇਨਤੀ ਆ, ਇਹ ਆਪਾਂ ਜਿਹੜਾ ਉਪਰਾਲਾ ਵਾ ਰਲ ਮਿਲ ਕੇ ਕਰੀਏ ਤਾਂ ਜੋ ਛੋਟੇ ਛੋਟੇ ਬੱਚਿਆਂ ਨੂੰ ਸਰਦੀ ਦੇ ਵਿੱਚ ਜਿਹੜਾ ਵਾ ਉਹ ਅੰਦਰ ਬਹਿ ਕੇ ਉਹਨਾਂ ਦਾ ਦਵਾਈ ਬੂਟੀ ਦਾ ਇਲਾਜ ਹੋ ਸਕੇ। ਤੇ ਸਟਾਫ ਵੀ ਜਿਹੜਾ ਸਾਰੇ ਆਪਣਾ ਹਸਪਤਾਲ ਦਾ ਬਹੁਤ ਹੀ ਸਿਆਣਾ ਤੇ ਬਹੁਤ ਹੀ ਸਾਰੇ ਵਧੀਆ ਨੇਚਰ ਦੇ ਆ, ਬਹੁਤ ਵਧੀਆ ਆਪਣਾ ਡਿਊਟੀ ਕੰਮ ਨਿਭਾ ਰਹੇ ਆ। ਸੋ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਪਰੇਸ਼ਾਨੀ ਨਾ ਆਵੇ। ਸੋ ਜ਼ਿਆਦਾ ਜਿਹੜਾ ਇਹਨਾਂ ਹਸਪਤਾਲਾਂ ਦੇ ਵਿੱਚ ਸਰਕਾਰੀ ਦੇ ਵਿੱਚ ਤੁਹਾਨੂੰ ਪਤਾ ਵਾ ਆਮ ਬੰਦੇ ਨਹੀਂ ਜਾ ਕੇ ਉੱਥੇ ਬਹਿਣਾ ਹੁੰਦਾ। ਸੋ ਛੋਟੇ ਛੋਟੇ ਬੱਚੇ ਹੁੰਦੇ ਆ ਜਿਹੜੇ ਛੇ ਛੇ ਮਹੀਨੇ ਦੇ, ਸਾਲ ਸਾਲ, ਦੋ ਸਾਲ ਦੇ, ਉਹ ਮਾਸੂਮ ਹੁੰਦੇ ਆ ਤੇ ਬੜੇ ਹੀ ਉਹ ਨਾਜ਼ੁਕ ਹੁੰਦੇ ਆ। ਉਹਨਾਂ ਨੂੰ ਇਸ ਤਰ੍ਹਾਂ ਠੰਡ ਦੇ ਵਿੱਚ ਸਾਂਭ ਸੰਭਾਲ ਕਰਨੀ ਬਾਹਰ ਜਾਂ ਗਰਮੀ ਦੇ ਵਿੱਚ ਸਾਂਭ ਸੰਭਾਲ ਕਰਨੀ ਹੋਰ ਵੀ ਮੁਸ਼ਕਲ ਹੋ ਜਾਂਦੀ ਆ ਤੇ ਉਹਨਾਂ ਦਾ ਬਿਮਾਰ ਹੋਣ ਦਾ ਵੀ ਜਿਹੜਾ ਇਹ ਚੀਜ਼ ਬਣ ਜਾਂਦੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਭਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋ ਸਕੇ ਤਾਂ ਇਸ ਚੀਜ਼ ਤੇ ਆਪਾਂ ਛੇਤੀ ਤੋਂ ਛੇਤੀ ਗੌਰ ਕਰਕੇ ਜਿਹੜੀ ਉਸ ਛੱਤ ਦਾ ਵਾ ਆਪਾਂ ਉਪਰਾਲਾ ਕਰੀਏ, ਕਿਉਂਕਿ ਜਿਹੜੀ ਛੱਤ ਡਿੱਗੀ ਆ ਉਹ ਤਾਂ ਡਿੱਗ ਪਈ ਤੇ ਜਿਹੜੀ ਡਿੱਗਣ ਵਾਲੀ ਆ ਉਹ ਤੋਂ ਆਪਾਂ ਜਿਹੜਾ ਬਚੀਏ, ਕਿਉਂਕਿ ਕਿਸੇ ਦਾ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਸੋ ਇੰਨੀਆਂ ਗੱਲਾਂ ਕਰਦੇ ਹੋਏ ਆਪਾਂ ਖਿਮਾ ਦੇ ਜਾਚਕ ਆਂ, ਜੇ ਕੋਈ ਗਲਤੀ ਹੋ ਗਈ ਭੁੱਲ ਚੁੱਕ ਦੀ ਮਾਫੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸੋ ਸਾਡੇ ਪੇਜ ਨੂੰ ਫੇਸਬੁੱਕ ਤੇ ਫਾਲੋ ਜ਼ਰੂਰ ਕਰਿਓ ਤੇ YouTube channel ਆ ਜਿਹੜਾ ਉੱਥੇ ਭਾਈ ਸਬਸਕ੍ਰਾਈਬ ਜ਼ਰੂਰ ਕਰਿਓ ਜਾ ਕੇ, ਕਿਉਂਕਿ ਤੁਹਾਡੇ ਨਾਲ ਹੀ ਆ, ਜਿਵੇਂ ਜਿਵੇਂ ਸੰਗਤ ਜੁੜਦੀ ਆ ਉਵੇਂ ਉਵੇਂ ਆਪ ਦਾ ਜਿਹੜਾ ਹੌਸਲਾ ਵੱਧਦਾ। ਸੋ ਗੱਲਬਾਤ ਕਰਨ ਦਾ ਸਤਿ ਸ਼੍ਰੀ ਅਕਾਲ ਜੀ।